ਕਲਮਾਂ ਵਾਲਿਓ ਖੋਲੋ ਭੇਤ ਬੁਰਾਈਆਂ ਦੇ, ਇੱਕ ਦੂਜੇ ਦੇ ਪੈਰ ਨਾ ਖਿੱਚੋ ਐਵੇਂ ਵਾਂਗ ਸ਼ੁਦਾਈਆਂ ਦੇ। ਕੁੱਖਾਂ ਦੇ ਵਿੱਚ ਧੀਆਂ ਕਤਲ ਕਰਾਵੋ ਨਾ, ਦਾਜ ਦੀ ਬਲੀ ਧੀਆਂ ਤਾਈਂ ਚੜਾਵੋ ਨਾ। ਕਦਰ ਰਿਸ਼ਤੇ ਨਾਤਿਆਂ ਦੀ ਘਟਾਵੋ ਨਾ, ਦੂਜਿਆਂ ਦਾ ਹੱਕ ਆਪਣੇ ਢਿੱਡ ਵਿੱਚ ਪਾਵੋ ਨਾ। ਨਿਪਟਾਓ ਇਹੋ ਜਿਹੇ ਮਸਲੇ ਨਾਲ ਚਤਰਾਈਆਂ ਦੇ। ਕਲਮਾਂ ਵਾਲਿਓ ਖੋਲੋ ਭੇਤ ਬੁਰਾਈਆਂ ਦੇ, ਇੱਕ ਦੂਜੇ ਦੇ ਪੈਰ ਨ ਖਿੱਚੋ ਐਵੇਂ ਵਾਂਗ ਸ਼ੁਦਾਈਆਂ ਦੇ। ਸਾਗਰ ਦੀਆਂ ਲਹਿਰਾਂ ਤੇ ਚੱਲਣਾ ਸਿੱਖ ਲਈਏ, ਮਿਹਨਤ ਦੇ ਨਾਲ ਕੀ ਕੁਝ ਕਰਨਾ ਮਿੱਥ ਲਈਏ। ਸੱਚ ਦਾ ਗਲਾ ਦਬਾ ਕੇ ਝੂਠ ਉਭਾਰੀਏ ਨਾ, ਬਣ ਵਿਕਾਊ ਝੂਠਿਆਂ ਤਾਈਂ ਸਤਕਾਰੀਏ ਨਾ। ਲਾਲਚ ਵਿੱਚ ਨਾ ਫਸੀ ਝੂਠੀਆਂ ਵਡਿਆਈਆਂ ਦੇ। ਕਲਮਾਂ ਵਾਲਿਓ ਖੋਲੋ ਭੇਤ ਬੁਰਾਈਆਂ ਦੇ, ਇੱਕ ਦੂਜੇ ਦੇ ਪੈਰ ਨਾ ਖਿੱਚੋ ਐਵੇਂ ਵਾਂਗ ਸ਼ੁਦਾਈਆਂ ਦੇ। ਨਸ਼ਿਆਂ ਦੇ ਸੁਦਾਗਰਾਂ ਘਰ ਉਜਾੜ ਦਿੱਤੇ, ਬੇਰੁਜ਼ਗਾਰੀ ਨੇ ਬੱਚੇ ਵਿਦੇਸ਼ੀ ਵਾੜ ਦਿੱਤੇ। ਰਿਸ਼ਵਤਖੋਰਾਂ ਖਲਕਤ ਦੇ ਸੀਨੇ ਸਾੜ ਦਿੱਤੇ, ਸੰਸਕਾਰਾਂ ਸੱਭਿਆਚਾਰ ਦੇ ਵਰਕੇ ਪਾੜ ਦਿੱਤੇ। ਮਾਪਿਆਂ ਕੋਲੋਂ ਝੱਲ ਨਹੀਂ ਹੁੰਦੇ ਦੁੱਖ ਜੁਦਾਈਆਂ ਦੇ। ਕਲਮਾਂ ਵਾਲਿਓ ਖੋਲੋ ਭੇਤ ਬੁਰਾਈਆਂ ਦੇ, ਇੱਕ ਦੂਜੇ ਦੇ ਪੈਰ ਨਾ ਖਿੱਚੋ ਐਵੇਂ ਵਾਂਗ ਸ਼ੁਦਾਈਆਂ ਦੇ। ਗਿੱਲ ਜੰਡਾ ਆਖੇ ਸੱਚ ਲਿਖਣੋਂ ਘਬਰਾਓ ਨਾ, ਲਿਖੋ ਖੁੱਲ੍ਹ ਕੇ ਸੱਚ ਸਦਾ ਗਹਿਰਾਈਆਂ ਦੇ। ਕੂੜ ਦਾ ਪਰਦਾ ਫਾਸ਼ ਕਰਕੇ ਪਹਿਰੇ ਦਿਓ ਸਚਾਈਆਂ ਦੇ। ਕਲਮਾਂ ਵਾਲਿਓ ਖੋਲੋ ਭੇਤ ਬੁਰਾਈਆਂ ਦੇ। ਇੱਕ ਦੂਜੇ ਦੇ ਪੈਰ ਨਾ ਖਿੱਚੋ ਐਵੇਂ ਵਾਂਗ ਸ਼ੁਦਾਈਆਂ ਦੇ। ਕਲਮਾਂ ਵਾਲਿਓ ਖੋਲੋ ਭੇਤ ਬੁਰਾਈਆਂ ਦੇ। ਕਲਮਾਂ ਵਾਲਿਓ ਖੋਲੋ ਭੇਤ ਬੁਰਾਈਆਂ ਦੇ।